ਹਾਂਜੀ ਪਿਆਰੇ ਵਿਦਿਆਰਥੀਓ, ਫਿਰ ਤੋਂ ਤੁਹਾਡਾ ਸਵਾਗਤ ਹੈ Education Simplified by O C D C channel ਦੇ ਉੱਪਰ। ਸੋ ਤੁਸੀਂ ਕਾਫੀ ਦਿਨਾਂ ਤੋਂ ਦੇਖ ਰਹੇ ਹੋ ਕਿ G N M ਤੇ A N M ਦੀ ਜਿਹੜੀ ਦਾਖਲਾ ਪ੍ਰਕਿਰਿਆ ਹੈ, ਉਹ ਚੱਲ ਰਹੀ ਹੈ P N R C ਦੁਆਰਾ। ਬਹੁਤ ਸਾਰੇ ਵਿਦਿਆਰਥੀਆਂ ਦੇ ਮੈਸੇਜ ਆ ਰਹੇ ਨੇ ਕਿ ਜਿਹੜਾ ਕਾਲਜ ਉਹਨਾਂ ਨੂੰ ਅਲਾਟ ਹੋਇਆ, ਉਹ ਉਹ ਨਹੀਂ ਲੈਣਾ ਚਾਹੁੰਦੇ, ਠੀਕ ਹੈ, ਜਾਂ ਫਿਰ ਕਈ ਵਿਦਿਆਰਥੀ ਇਹੋ ਜਿਹੇ ਵੀ ਨੇ ਜਿਨ੍ਹਾਂ ਨੂੰ ਕਾਲਜ ਅਲਾਟ ਹੋਇਆ ਬਟ ਕਾਲਜ ਵੱਲੋਂ ਜਿਹੜੀ ਸੀਟ ਉਹ ਨਹੀਂ ਦਿੱਤੀ ਜਾ ਰਹੀ, ਠੀਕ ਹੈ। ਇਸ ਦੇ ਬਾਰੇ ਵੀ ਇੱਕ ਨੋਟੀਫਿਕੇਸ਼ਨ ਜਿਹੜਾ ਹੈਗਾ ਉਹ ਜਾਰੀ ਕੀਤਾ ਸੀਗਾ P N R C ਨੇ। ਸੋ ਇਸ ਤਰ੍ਹਾਂ ਬਹੁਤ ਸਾਰੀਆਂ ਹੋਰ ਵੀ ਕੁਐਰੀਜ਼ ਜਿਹੜੀ ਹੈਗੀਆਂ ਬੱਚਿਆਂ ਦੀ ਆ ਰਹੀਆਂ ਨੇ, ਜਿਵੇਂ ਕਿ ਜਿਵੇਂ ਕਿ ਫੀਸ ਨੂੰ ਲੈ ਕੇ ਆ ਰਹੀਆਂ ਨੇ ਕਿ ਫੀਸ ਜਿਹੜੀ ਹੈਗੀ ਉਹ ਕਿਸੇ ਕਾਲਜ 'ਚ ਬਹੁਤ ਜ਼ਿਆਦਾ ਹੈ, ਠੀਕ ਹੈ, ਦੂਸਰੇ ਕਾਲਜ 'ਚ ਘੱਟ ਹੈ, ਤਾਂ ਉਹ ਐਡਮਿਸ਼ਨ ਉੱਥੇ ਲੈਣਾ ਚਾਹੁੰਦੇ ਨੇ। ਇਸੇ ਤਰ੍ਹਾਂ ਇੱਕ ਕੁਐਰੀ ਇਹ ਵੀ ਹੈਗੀ ਹੈਗੀ ਕਿ ਕੁਝ ਬੱਚੇ ਕਹਿ ਰਹੇ ਨੇ ਕਿ ਅਸੀਂ ਅਪਲਾਈ ਹੀ ਨਹੀਂ ਕੀਤਾ ਸੀ ਪਹਿਲੀ ਕਾਉਂਸਲਿੰਗ ਦੇ ਲਈ, ਠੀਕ ਹੈ, ਤਾਂ ਕੀ ਹੈ ਅਸੀਂ ਹੁਣ ਅਸੀਂ ਅਗਰ ਸੀਟ ਲੈਣਾ ਚਾਹੀਏ ਤਾਂ ਅਪਲਾਈ ਕਰ ਸਕਦੇ ਹਾਂ ਜਾਂ ਨਹੀਂ? ਸੋ ਇਹਨਾਂ ਦੇ ਰਿਗਾਰਡਿੰਗ ਮੈਂ ਇੱਕ ਜਿਹੜੀ ਮੇਲ ਹੈ ਉਹ P N R C ਨੂੰ ਆਪਣੇ ਬਿਹਾਫ ਦੇ ਉੱਪਰ ਪਾਈ ਸੀ। ਤਾਂ ਮੇਲ ਦੇ ਵਿੱਚ ਮੇਰੇ ਦੁਆਰਾ ਪੁੱਛਿਆ ਗਿਆ ਸੀ ਪਹਿਲਾ ਕੁਐਸਚਨ ਕਿ will there be second counselling? ਅਗਰ ਸੈਕਿੰਡ ਕਾਉਂਸਲਿੰਗ ਹੋਏਗੀ ਤਾਂ ਪਲੀਜ਼ ਉਸ ਦਾ ਜਿਹੜਾ ਡੇਟ ਹੈ, ਜੋ ਡਿਟੇਲਸ ਨੇ ਉਹ ਦੇ ਦਿਓ, ਠੀਕ ਹੈ, ਕਿ ਸੈਕਿੰਡ ਕਾਉਂਸਲਿੰਗ ਕਿਸ ਡੇਟ ਨੂੰ ਹੋਏਗੀ, ਉਹ 'ਤੇ ਕੀ ਪ੍ਰੋਸੀਜਰ ਹੋਵੇਗਾ। ਇਸੇ ਤਰ੍ਹਾਂ ਮੈਂ ਪੁੱਛਿਆ ਸੀ ਕਿ ਜਿਹੜੇ ਸਟੂਡੈਂਟਸ ਨੇ ਪਹਿਲਾਂ ਅਪਲਾਈ ਨਹੀਂ ਕੀਤਾ ਸੀ, ਕੀ ਉਹ ਦੁਬਾਰਾ ਅਪਲਾਈ ਕਰ ਸਕਣਗੇ ਹੁਣ, ਠੀਕ ਹੈ, ਅਤੇ ਜਿਹੜੇ ਵਿਦਿਆਰਥੀ ਕਾਲਜ ਚੇਂਜ ਕਰਨਾ ਚਾਹੁੰਦੇ ਨੇ, ਕਿ ਉਹ ਦੁਬਾਰਾ ਅਪਲਾਈ ਕਰਨਗੇ? ਇਸੇ ਤਰ੍ਹਾਂ ਜਿਹੜੇ ਸਟੂਡੈਂਟ ਨੂੰ ਸੀਟ ਮੈਰਿਟ ਦੇ ਵਿੱਚ ਨਾਮ ਆਇਆ ਪਰ ਸੀਟ ਅਲੋਟ ਨਹੀਂ ਹੋਈ, ਕੀ ਉਹਨਾਂ ਨੂੰ ਵੀ ਅਪਲਾਈ ਕਰਨਾ ਪਵੇਗਾ, ਠੀਕ ਹੈ। ਅਗਲਾ ਕੁਐਸਚਨ ਪੁੱਛਿਆ ਸੀ ਕਿ student whose rank is in merit but seat is not allotted to them, what they can do? ਮਤਲਬ ਉਹਨੂੰ ਕਰਨਾ ਕੀ ਚਾਹੀਦਾ ਹੈ, ਠੀਕ ਹੈ, ਉਹ ਵੇਟ ਹੀ ਕਰਨ ਜਾਂ ਉਹਨਾਂ ਨੂੰ ਦੁਬਾਰਾ ਅਪਲਾਈ ਕਰਨਾ ਪਵੇਗਾ? ਇਸੇ ਤਰ੍ਹਾਂ student who don't want to continue the allotted college but want to change college, what is procedure for that? ਜੇ ਉਹ ਕਾਲਜ ਚੇਂਜ ਕਰਨਾ ਚਾਹੁੰਦੇ ਨੇ ਤਾਂ ਉਹਦੇ ਬਾਰੇ ਸਹੀ ਪ੍ਰਕਿਰਿਆ ਕੀ ਹੈ, ਠੀਕ ਹੈ ਜੀ। ਇਸੇ ਤਰ੍ਹਾਂ ਫੀਸ ਦਾ ਜਿਹੜਾ ਤੁਸੀਂ ਪੁੱਛਿਆ ਮੈਨੂੰ, ਉਹ ਵੀ ਪੁਆਇੰਟ ਮੈਂ P N R C ਨੂੰ ਪੁੱਛਣ ਦੀ ਕੋਸ਼ਿਸ਼ ਕੀਤੀ ਹੈ, ਪਰ ਜਿਹੜਾ ਰਿਪਲਾਈ ਆਇਆ ਉਹ ਬਹੁਤ ਹੀ ਅਨਸੈਟਿਸਫੈਕਟਰੀ ਜਿਹਾ ਰਿਪਲਾਈ ਹੈ, ਠੀਕ ਹੈ। ਕੁਐਸਚਨ ਦੇ ਵਾਈਜ਼ ਰਿਪਲਾਈ ਨਹੀਂ ਆਇਆ, ਸਿਰਫ ਇਹ ਲਿਖਿਆ ਹੈ kindly wait for the second round, this is not confirm, kindly check the website, ਠੀਕ ਹੈ। ਹੁਣ ਕਨਫਰਮ ਕੀ ਨਹੀਂ ਹੈਗਾ ਉਹ ਪਤਾ ਨਹੀਂ, ਮਤਲਬ ਸੈਕਿੰਡ ਰਾਊਂਡ ਹੋਵੇਗਾ ਜਾਂ ਨਹੀਂ ਹੋਵੇਗਾ ਉਹ ਕਨਫਰਮ ਨਹੀਂ ਹੈ, ਜਾਂ ਕੀ ਕਨਫਰਮ ਨਹੀਂ ਹੈ ਉਹ ਕਲੀਅਰ ਨਹੀਂ ਹੈ ਇਸ ਮੇਲ ਦੇ ਰਿਪਲਾਈ ਵਿੱਚ, ਠੀਕ ਹੈ। ਨਾਲ ਲਿਖਿਆ new students also applying the second round. ਹੁਣ ਇਸ ਦਾ ਮਤਲਬ ਇਹ ਹੈ ਕਿ ਸੈਕਿੰਡ ਰਾਊਂਡ ਹੋਵੇਗਾ, ਕਿਉਂਕਿ ਇੱਥੇ ਲਿਖਿਆ ਵੀ ਨਿਊ ਸਟੂਡੈਂਟ ਜਿਹੜੇ ਹੈਗੇ ਨੇ ਉਹ ਅਪਲਾਈ ਕਰ ਸਕਦੇ ਨੇ। ਇੱਕ ਤਾਂ ਇਸ ਰਿਪਲਾਈ ਦੇ ਵਿੱਚ ਤੁਸੀਂ ਦੇਖੋ ਕੋਈ ਸੈਂਟੈਂਸ ਫਾਰਮੇਸ਼ਨ ਵੀ ਨਹੀਂ ਹੈਗੀ, ਠੀਕ ਹੈ। New students also apply in second round, ਨਾ ਵਿਲ ਹੈ, ਨਾ ਸ਼ੈਲ ਹੈ, ਨਾ ਕੈਨ ਹੈ, ਠੀਕ ਹੈ। I don't know ਕਿ ਕੀ ਕਹਿਣਾ ਚਾਹੁੰਦੇ ਨੇ। This means you have to wait for second round, ਇਹਦਾ ਮਤਲਬ ਤੁਹਾਨੂੰ ਵੇਟ ਹੀ ਕਰਨਾ ਪਊਗਾ ਜੇ ਤੁਹਾਨੂੰ ਕਾਲਜ ਅਲੋਟ ਨਹੀਂ ਹੋਇਆ, ਠੀਕ ਹੈ ਜੀ। ਤਾਂ ਕੁੱਲ ਮਿਲਾ ਕੇ ਤੁਸੀਂ ਸਿਰਫ P N R C ਦੀ ਵੈਬਸਾਈਟ ਨੂੰ ਚੈੱਕ ਕਰਦੇ ਰਹੋ ਜਾਂ ਮੈਂ ਚੈੱਕ ਕਰਕੇ ਤੁਹਾਨੂੰ ਅਪਡੇਟ ਕਰ ਦਿਆਂਗਾ।
ਅਤੇ ਨਾਲ ਹੀ ਤੁਸੀਂ ਆਪਣੇ ਬਿਹਾਫ ਦੇ ਉੱਪਰ ਵੀ ਆਪਣੀ ਸਪੈਸੀਫਿਕ ਜਿਹੜੀ ਤੁਹਾਡੀ ਕੋਈ ਕੁਐਰੀ ਹੈ, ਪ੍ਰੋਬਲਮ ਹੈ, ਉਹਦੇ ਬਾਰੇ ਪੀ ਐਨ ਆਰ ਸੀ ਨੂੰ ਮੇਲ ਪਾਓ, ਕਿਉਂਕਿ ਪੀ ਐਨ ਆਰ ਸੀ ਵਚਨਬੱਧ ਹੈ ਤੁਹਾਨੂੰ ਜਵਾਬ ਦੇਣ ਦੇ ਲਈ ਤੁਹਾਡੀ ਕੁਐਰੀ ਦਾ, ਠੀਕ ਹੈ। ਅਗਰ ਤੁਹਾਨੂੰ ਕਿਸੇ ਵੀ ਪ੍ਰਕਾਰ ਦੀ ਪ੍ਰੋਬਲਮ ਹੈ ਤਾਂ ਮੇਲ ਪਾ ਕੇ ਪੁੱਛਣਾ ਹੀ ਇੱਕ ਇੱਕ ਮਾਤਰ ਹੱਲ ਹੈ। ਸੋ ਉਮੀਦ ਕਰਦਾ ਜਾਣਕਾਰੀ ਤੁਹਾਨੂੰ ਚੰਗੀ ਲੱਗੇਗੀ। ਜੋ ਵੀ ਅਪਡੇਟ ਅੱਗੇ ਆਵੇਗੀ, ਉਹ ਤੁਹਾਡੇ ਨਾਲ ਸ਼ੇਅਰ ਕੀਤੀ ਜਾਵੇਗੀ। Thank you, thanks for watching.